ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਤੁਹਾਨੂੰ ਸ਼ਬਦ ਦੱਸਾਂਗੇ। ਸੋ ਜਦੋਂ ਵੀ ਵੀਰਵਾਰ ਦਾ ਤੁਸੀਂ ਚਿਰਾਗ ਰੋਸ਼ਨ ਕਰਦੇ ਹੋ ਜਾਂ ਜਦੋਂ ਵੀ ਸੇਵਾ ਕਰਨ ਬਹਿੰਦੇ ਹੋ, ਦੋ ਟਾਈਮ ਦਾ ਸਮਾਂ ਕੱਢਦੇ ਹੋ, ਜਿਨ੍ਹਾਂ ਕੋਲ ਗੁਰੂ ਦਾ ਕੋਈ ਨਾਮ ਸ਼ਬਦ ਨਹੀਂ ਹੈ, ਉਹ ਇਸ ਕਲਮੇ ਦਾ ਜਾਪ ਕਰ ਸਕਦਾ ਹੈ। ਕੋਈ ਵੀ ਪੀਰ ਨੂੰ ਤੁਸੀਂ ਮੰਨਦੇ ਹੋ, ਚਾਹੇ 11ਵੀਂ ਵਾਲੀ ਸਰਕਾਰ ਨੂੰ ਮੰਨਦੇ ਆ ਜਾਂ ਫਿਰ ਪੰਜਾਂ ਪੀਰਾਂ ਨੂੰ, ਲੱਖ ਦਾਤਾ ਪੀਰ ਨੂੰ, ਖਵਾਜਾ ਪੀਰ ਨੂੰ, ਸੋ ਕਿਸੇ ਵੀ ਪੀਰ ਫਕੀਰ ਨੂੰ, ਸਰਕਾਰ ਕੋਟਲੇ ਵਾਲੀ ਨੂੰ ਤੁਸੀਂ ਮੰਨਦੇ ਹੋ, ਤਾਂ ਇਹ ਕਲਮੇ ਦਾ ਜਾਪ ਇਹ ਸਾਰੇ ਹੀ ਕਰ ਸਕਦੇ ਆ। ਜਿਹੜੀਆਂ ਵੀ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰਦੀਆਂ ਆ, ਉਹ ਸਾਰੀਆਂ ਇਸ ਕਲਮੇ ਦਾ ਜਾਪ ਕਰ ਸਕਦੀਆਂ। ਜਦੋਂ ਚਿਰਾਗ ਰੋਸ਼ਨ ਕਰਦੇ ਆ ਤੇ ਇਸ ਕਲਮੇ ਨੂੰ ਤੁਸੀਂ ਪੜ੍ਹ ਸਕਦੇ ਆ। ਸੋ 4 ਤੋਂ 5 ਵਾਰ ਕਲਮਾ ਪੜ੍ਹੋ, ਅਰਦਾਸ ਬੇਨਤੀ ਕਰੋ, ਸੋ ਉਹ ਸੇਵਾ ਜੋ ਹੈ ਕਬੂਲ ਹੋ ਜਾਂਦੀ ਹੈ। ਸੋ ਬਾਕੀ ਗੁਰੂ ਧਾਰਨਾ ਜ਼ਰੂਰ ਕਰੋ, ਨਾਮ ਸ਼ਬਦ ਜ਼ਰੂਰ ਲਓ ਜੀ। ਨਾਮ ਸ਼ਬਦ ਲਓਗੇ ਤਾਂ ਫਿਰ ਤੁਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਜਾਓ, ਨਾਮ ਸ਼ਬਦ ਗੁਰੂ ਦਾ ਕਰੋ ਤਾਂ ਸੇਵਾ ਸਫਲ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਜਿੱਥੇ ਗੁਰਧਾਰਨਾ ਕੀਤੀ ਹੋਈ ਆ ਤੇ ਸਾਡੇ ਗੁਰੂ ਦੇ ਨਾਲ ਜਿਹੜਾ ਸੇਵਕ ਰਹਿੰਦਾ ਹੈ, ਉਹਦੇ ਦੋ ਬੱਚੇ ਵੀ ਆ ਤੇ ਉਹ ਮੇਰੀ ਭੈਣ ਤੇ ਗੰਦੀ ਨਜ਼ਰ ਰੱਖਦੇ ਸੀ ਤੇ ਉਲਟਾ ਉਹਨਾਂ ਨੇ ਮੇਰੀ ਭੈਣ ਨੂੰ ਹੀ ਬਦਨਾਮ ਕਰ ਦਿੱਤਾ ਤੇ ਅਸੀਂ ਡੇਰੇ ਜਾਣਾ ਛੱਡ ਦਿੱਤਾ। ਸੋ ਲੋਕ ਵੀ ਸਾਨੂੰ ਹੀ ਮਾੜਾ ਆਖ ਰਹੇ ਆ ਕਿ ਜਿਹੜੇ ਲੋਕ ਮਾੜੇ ਹੁੰਦੇ ਤੇ ਉਹਨਾਂ ਨੂੰ ਉਹ ਪਰਮਾਤਮਾ ਗੁਰੂ ਆਪ ਦੂਰ ਕਰ ਦਿੰਦਾ ਹੈ। ਸੋ ਦੇਖੋ, ਇੱਥੇ ਆਪਾਂ ਤੁਹਾਨੂੰ ਇੱਕ ਹੀ ਗੱਲ ਦੱਸਾਂਗੇ। ਤੁਸੀਂ ਇੱਥੇ ਲਿਖਦੇ ਹੋ ਕਿ ਗੁਰੂ ਵੀ ਜਾਣੀ ਜਾਣ ਵਾ। ਹਾਂ, ਗੁਰੂ ਜਾਣੀ ਜਾਣ ਹੁੰਦਾ ਹੈ, ਸਭ ਕੁਝ ਦੇਖਦਾ ਹੈ, ਪਰ ਇਹ ਨਹੀਂ ਹੈ ਕਿ ਜਿਹੜੀ ਗਲਤੀ ਅੱਜ ਉਹ ਇਨਸਾਨ ਕਰ ਰਿਹਾ ਤੇ ਉਹਨੂੰ ਸਜ਼ਾ ਨਹੀਂ ਮਿਲਣੀ, ਚਾਹੇ ਬੇਸ਼ੱਕ ਦੀ ਜਿੰਨਾ ਮਰਜ਼ੀ ਗੁਰੂ ਦੇ ਨਜ਼ਦੀਕ ਕਿਉਂ ਨਾ ਹੋਵੇ। ਸੋ ਸਜ਼ਾ ਹਰ ਇੱਕ ਨੂੰ ਮਿਲੇਗੀ ਜਦੋਂ ਗਲਤੀ ਕਰੇਗਾ। ਸੋ ਜਿੰਨਾ ਮਰਜ਼ੀ ਉਹ ਲੋਕਾਂ ਮੂਹਰੇ ਦਿਖਾਵਾ ਇਨਸਾਨ ਕਰ ਲਵੇ, ਪਰ ਗਲਤੀ ਦੀ ਸਜ਼ਾ ਜ਼ਰੂਰ ਮਿਲਦੀ ਹੈ। ਸੋ ਬਾਕੀ ਇੱਥੇ ਇਹ ਕਵਾਂਗੇ ਕਿ ਜੇਕਰ ਤੁਸੀਂ ਅੱਜ ਡੇਰੇ ਨਹੀਂ ਜਾਂਦੇ, ਪਰ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਯਾਦ ਰੱਖੋ ਤੇ ਨਾਮ ਸਿਮਰਨ ਦੀ ਕਮਾਈ ਕਰਦੇ ਜਾਓ। ਘਰ ਵਿੱਚ ਬੈਠ ਕੇ ਹੀ ਤੁਸੀਂ ਨਾਮ ਸਿਮਰਨ ਕਰ ਸਕਦੇ ਆ, ਆਪਣੇ ਗੁਰੂ ਨੂੰ ਯਾਦ ਕਰ ਸਕਦੇ ਆ। ਸੋ ਜੇਕਰ ਅੱਜ ਅਸੀਂ ਗੁਰੂ ਤੱਕ ਨਹੀਂ ਪਹੁੰਚ ਸਕਦੇ, ਕੁਝ ਮਜਬੂਰੀਆਂ ਆ, ਤੇ ਗੁਰੂ ਆਪ ਚੱਲ ਕੇ ਆ ਜਾਂਦਾ ਹੈ, ਆਪ ਦਰਸ਼ਨ ਦੇ ਦਿੰਦਾ ਹੈ। ਸੋ ਜੇਕਰ ਤੁਸੀਂ ਗੁਰੂ ਤੇ ਭਰੋਸਾ ਰੱਖਦੇ ਹੋ, ਵਿਸ਼ਵਾਸ ਰੱਖਦੇ ਹੋ, ਤਾਂ ਸੇਵਾ ਕਰਨੀ ਸ਼ੁਰੂ ਕਰ ਦਿਓ। ਫਿਰ ਜਿੱਦਾਂ ਜਿੱਦਾਂ ਤੁਹਾਡੀ ਨਾਮ ਦੀ ਕਮਾਈ ਜੁੜੇਗੀ, ਪਰਮਾਤਮਾ ਆਪਣੇ ਆਪ ਰਸਤੇ ਖੋਲ੍ਹ ਦੇਵੇਗਾ। ਸੋ ਕਿਉਂਕਿ ਪਰਮਾਤਮਾ ਤੱਕ ਪਹੁੰਚਣਾ ਹੈ ਤਾਂ ਨਾਮ ਸ਼ਬਦ ਕਰਨਾ ਬਹੁਤ ਜ਼ਰੂਰੀ ਆ। ਕੋਈ ਇਨਸਾਨ ਰੱਬ ਨਹੀਂ ਕਿਸੇ ਦਾ ਬਣ ਸਕਦਾ। ਸੋ ਹਰ ਇੱਕ ਦੇ ਅੰਦਰ ਪਰਮਾਤਮਾ ਜ਼ਰੂਰ ਵਸਦਾ ਹੈ, ਕੋਈ ਉਹਨੂੰ ਪਹਿਚਾਨ ਲੈਂਦਾ ਹੈ, ਪਰ ਕੋਈ ਚੰਗਾ ਕਰਮ ਹੁੰਦਾ ਜਿਹਨੂੰ ਕਿ ਗੁਰੂ ਦੀ ਸੇਵਾ ਮਿਲਦੀ ਆ, ਪਰ ਉਹ ਇਨਸਾਨ ਹੰਕਾਰ ਜਾਂਦੇ ਆ, ਇਸ ਗੱਲ ਨੂੰ ਨਹੀਂ ਸਮਝਦੇ। ਕੋਈ ਪੁਰਾਣਾ ਹੀ ਕਰਮਾਂ ਦਾ ਹਿਸਾਬ ਹੁੰਦਾ ਜਿਹਦੀ ਬਦੌਲਤ ਇਸ ਜਨਮ ਦੇ ਵਿੱਚ ਅਨਮੋਲ ਮੌਕਾ ਮਿਲਦਾ ਹੈ, ਪਰ ਇਨਸਾਨ ਇੱਥੇ ਵੀ ਗਲਤੀਆਂ ਕਰਕੇ ਮੌਕੇ ਨੂੰ ਗਵਾ ਲੈਂਦਾ, ਹੰਕਾਰ ਲੈ ਆਉਂਦਾ ਹੈ ਮਨ ਵਿੱਚ ਕਿ ਮੈਨੂੰ ਬਹੁਤ ਵੱਡਾ ਅਹੁਦਾ ਮਿਲਿਆ ਹੋਇਆ ਆ, ਮੇਰੇ ਕਰਮ ਬਹੁਤ ਚੰਗੇ ਆ। ਸੋ ਪਰ ਉਹ ਇਨਸਾਨ ਇਹ ਨਹੀਂ ਜਾਣਦਾ ਕਿ ਕੋਈ ਪੁਰਾਣਾ ਹੀ ਜਨਮ ਜਿਹਦੇ ਵਿੱਚ ਅਸੀਂ ਕੋਈ ਚੰਗਾ ਕਰਮ ਕੀਤਾ, ਜਿਹਦੀ ਬਦੌਲਤ ਸਾਨੂੰ ਇਹ ਸਭ ਕੁਛ ਮਿਲਿਆ ਹੈ। ਪਰ ਜੇਕਰ ਅਸੀਂ ਹੰਕਾਰ ਵਿੱਚ ਆ ਗਏ, ਗਲਤ ਸੋਚ ਸਾਡੀ ਹੋ ਗਈ, ਤੇ ਉਹ ਪਰਮਾਤਮਾ ਜਿਸ ਦਿਨ ਖੋਵੇਗਾ ਫਿਰ ਇਨਸਾਨ ਨੂੰ ਪਤਾ ਵੀ ਨਹੀਂ ਚੱਲਦਾ। ਸੋ ਉਹ ਮਾਲਕ ਦੀ ਜਦੋਂ ਕਿਰਪਾ ਹੁੰਦੀ ਹੈ, ਇਨਸਾਨ ਨੂੰ ਹਮੇਸ਼ਾ ਨੀਵੇਂ ਰਹਿ ਕੇ ਚੱਲਣਾ ਚਾਹੀਦਾ ਹੈ। ਕਹਿੰਦੇ ਕਿ ਮਨ ਨੀਵਾਂ ਮੱਤ ਉੱਚੀ ਰੱਖਣੀ ਚਾਹੀਦੀ ਹੈ। ਮਨ ਨੂੰ ਹਮੇਸ਼ਾ ਝੁਕਾ ਕੇ ਹੀ ਜਿੰਨਾ ਸਕਦਾ ਆ ਰੱਖਣਾ ਚਾਹੀਦਾ ਹੈ। ਸੋ ਮਨ ਨੂੰ ਜੇਕਰ ਨੀਵਾਂ ਰੱਖ ਕੇ ਤੁਸੀਂ ਚੱਲੋਗੇ ਤਾਂ ਪਰਮਾਤਮਾ ਦੀ ਕਿਰਪਾ ਵੱਧ ਜਾਂਦੀ ਹੈ, ਪਰਮਾਤਮਾ ਦੀ ਔਰ ਜ਼ਿਆਦਾ ਕਿਰਪਾ ਹੋ ਜਾਂਦੀ ਹੈ। ਸੋ ਬਾਕੀ ਕਦੇ ਵੀ ਇਸ ਗੱਲ ਦੀ ਟੈਨਸ਼ਨ ਨਾ ਲਓ ਕਿ ਸਾਡੇ ਨਾਲ ਇਹ ਸਭ ਕੁਛ ਹੋਇਆ, ਸਾਡਾ ਗੁਰੂ ਛੁੱਟ ਗਿਆ। ਗੁਰੂ ਕਿਤੇ ਨਹੀਂ ਜਾਂਦਾ, ਕਿਉਂਕਿ ਗੁਰੂ ਨੇ ਜੋ ਨਾਮ ਸ਼ਬਦ ਦੇ ਦਿੱਤਾ ਆ ਉਹ ਸਾਡੇ ਮਨ ਵਿੱਚ ਵਸ ਗਿਆ ਹੈ, ਦਿਲ ਵਿੱਚ ਵਸ ਗਿਆ ਹੈ, ਉਹਨੂੰ ਕੋਈ ਨਹੀਂ ਕੱਢ ਸਕਦਾ। ਚਾਹ ਕੇ ਵੀ ਤੁਹਾਨੂੰ ਕੋਈ ਤੁਹਾਡੇ ਗੁਰੂ ਤੋਂ ਦੂਰ ਨਹੀਂ ਕਰ ਸਕਦਾ। ਗੁਰੂ ਬਹੁਤ ਨਜ਼ਦੀਕ ਹੈ, ਸਾਨੂੰ ਪੁਕਾਰਨ ਦੀ ਜ਼ਰੂਰਤ ਹੁੰਦੀ ਹੈ। ਪਰਮਾਤਮਾ ਹਮੇਸ਼ਾ ਆਸ-ਪਾਸ ਰਹਿੰਦਾ ਹੈ। ਜਿਹੜੀਆਂ ਰੂਹਾਂ ਯਾਦ ਕਰਦੀਆਂ ਤੇ ਸੇਵਾ ਤੇ ਸੱਚੇ ਦਿਲ ਨਾਲ ਅਰਦਾਸ ਕਰਦੀਆਂ, ਮਹਿਸੂਸ ਕਰਦੀਆਂ ਕਿ ਹਾਂ ਮੇਰਾ ਗੁਰੂ ਮੇਰੇ ਨਾਲ ਆ, ਤਾਂ ਫਿਰ ਤੁਸੀਂ ਦੇਖੋਗੇ ਕਿ ਗੁਰੂ ਤੁਹਾਨੂੰ ਆਪ ਸੰਕੇਤ ਦੇਵੇਗਾ ਕਿ ਮੈਂ ਤੇਰੇ ਨਾਲ ਖੜ੍ਹਾ ਹਾਂ। ਤੇ ਅੱਗੇ ਨੂੰ ਵਧਣ ਦੀ ਜ਼ਰੂਰਤ ਹੈ, ਕਦੇ ਵੀ ਪਿਛਾਂਹ ਨੂੰ ਨਹੀਂ ਮੁੜਨਾ ਮੁਸ਼ਕਲਾਂ ਨੂੰ ਦੇਖ ਕੇ। ਨਾਮ ਦੀ ਕਮਾਈ ਕਰੋ, ਗੁਰੂ ਨੂੰ ਯਾਦ ਕਰੋ, ਜਿੰਨਾ ਹੋ ਸਕਦਾ ਗੁਰੂ ਨੂੰ ਖਿੱਚ ਪਾਉਣ ਦੀ ਕੋਸ਼ਿਸ਼ ਕਰੋ। ਜਿੰਨੀ ਤੁਸੀਂ ਗੁਰੂ ਨੂੰ ਖਿੱਚ ਪਾਉਂਗੇ ਉਨੀ ਹੀ ਕਿਰਪਾ ਵੱਧਦੀ ਜਾਵੇਗੀ। ਕਹਿੰਦੇ ਕਿ ਜਦੋਂ ਸਾਰੇ ਰਸਤੇ ਬੰਦ ਹੋ ਜਾਣ, ਸਿਰਫ ਇੱਕ ਪਰਮਾਤਮਾ ਦੇ ਘਰ ਦਾ ਰਸਤਾ ਖੁੱਲ੍ਹਾ ਹੁੰਦਾ ਹੈ। ਉਹ ਕਿਵੇਂ ਖੁੱਲ੍ਹਦਾ ਹੈ, ਹੁਣ ਤੁਸੀਂ ਸਮਝੋਗੇ ਕਿ ਸਾਡਾ ਤਾਂ ਗੁਰੂ ਹੀ ਛੁੱਟ ਗਿਆ, ਅਸੀਂ ਡੇਰੇ ਜਾਂਦੇ ਨਹੀਂ। ਸੋ ਸਾਡਾ ਜੋ ਮਨ ਹੈ ਉਹ ਪਰਮਾਤਮਾ ਨਾਲ ਜੁੜਨਾ ਚਾਹੀਦਾ। ਮਨ ਦੇ ਥਰੂ ਹੀ ਅਸੀਂ ਪਰਮਾਤਮਾ ਨਾਲ ਜੁੜ ਸਕਦੇ ਹਾਂ। ਜਦੋਂ ਮਨ ਜੁੜ ਗਿਆ ਤੇ ਸਮਝ ਲਓ ਕਿ ਉਹ ਪਰਮਾਤਮਾ ਤੱਕ ਅਸੀਂ ਪਹੁੰਚ ਗਏ। ਕਹਿੰਦੇ ਕਿ ਜੇਕਰ ਪਰਮਾਤਮਾ ਦੇ ਘਰ ਦਾ ਦਰਵਾਜ਼ਾ ਦੇਖਣਾ ਹੈ ਤਾਂ ਨਾਮ ਸਿਮਰਨ ਕਰਨਾ ਪਵੇਗਾ ਤੇ ਇੱਕ ਦਿਨ ਤੁਹਾਨੂੰ ਉਹ ਮੁਕਾਮ ਆਪਣੇ ਆਪ ਲੱਭ ਜਾਵੇਗਾ। ਨਾਮ ਦੇ ਥਰੂ ਹੀ ਲੱਭ ਸਕਦਾ ਹੈ। ਨਾਮ ਰੂਪੀ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਹਰ ਪਲ, ਹਰ ਟਾਈਮ, ਹਰ ਸੈਕਿੰਡ ਦੇ ਵਿੱਚ ਤੁਸੀਂ ਆਪਣੇ ਪਰਮਾਤਮਾ ਤੱਕ ਪਹੁੰਚ ਸਕਦੇ, ਕਿਉਂਕਿ ਇਹ ਆਪਣੀ ਰਫਤਾਰ ਜੋ ਸੋਚ ਹੈ, ਇਸ ਅਸੀਂ ਇੱਕ ਮਿੰਟ ਦੇ ਵਿੱਚ ਕੁਝ ਸੋਚਦੇ ਹਾਂ ਅਤੇ ਇੱਕ ਸੈਕਿੰਡ ਦੇ ਵਿੱਚ ਕੁਝ ਸੋਚਦੇ ਹਾਂ, ਅਤੇ ਇਹ ਜੋ ਸਾਡੀ ਸੋਚ ਹੈ ਕਿੰਨੀ ਇਹਦੀ ਰਫਤਾਰ ਹੈ, ਸੋਚ ਕੇ ਦੇਖੋ ਕਦ ਕਿੱਥੋਂ ਤੋਂ ਕਿੱਥੇ ਆਪਾਂ ਪਹੁੰਚ ਜਾਂਦੇ। ਹੁਣੇ ਕੋਈ ਹੋਰ ਗੱਲ ਕਰ ਰਹੇ ਹਾਂ, ਪਰ ਹੁਣੇ ਹੀ ਕੋਈ ਹੋਰ ਪਾਸੇ ਨੂੰ ਚੱਲ ਗਿਆ, ਇੱਕ ਸੈਕਿੰਡ ਲੱਗਦਾ ਹੈ। ਇਹ ਰੂਹ ਦੀ ਰਫਤਾਰ ਹੈ। ਸੋ ਇਸੇ ਤਰ੍ਹਾਂ ਅਸੀਂ ਪਰਮਾਤਮਾ ਨੂੰ ਯਾਦ ਕਰ ਸਕਦੇ ਹਾਂ। ਕਦੇ ਇਹ ਨਾ ਸੋਚੋ ਕਿ ਅਸੀਂ ਜਾ ਕੇ ਹੀ ਸੇਵਾ ਕਰ ਸਕਦੇ ਹਾਂ, ਮਾਲਕ ਦੀ ਕਿਰਪਾ ਲੈ ਸਕਦੇ ਹਾਂ। ਜੋ ਨਾਮ ਸ਼ਬਦ ਮਿਲ ਗਿਆ, ਉਹ ਬਹੁਤ ਵੱਡੀ ਤਾਕਤ ਹੈ, ਉਹਨੂੰ ਛੋਟਾ ਨਾ ਸਮਝੋ। ਨਾਮ ਦੀ ਕਮਾਈ ਕਰੋ, ਉਹ ਆਪਣੇ ਆਪ ਇਹ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਦੇਣਗੇ ਜੀ। ਹੁਣ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਮੇਨ ਵਿਸ਼ਾ ਹੈ ਕਿ ਆਪਾਂ ਇੱਕ ਕਲਮਾ ਦੱਸਣਾ ਹੈ। ਸੋ ਸਾਰੀਆਂ ਰੂਹਾਂ ਪਿਆਰ ਦੇ ਨਾਲ ਉਹ ਕਲਮੇ ਨੂੰ ਸੁਣਨਾ, ਸਮਝਣਾ ਤੇ ਅਮਲ ਕਰਨਾ। ਸੋ ਜੇਕਰ ਕਰਨਾ ਚਾਹੁੰਦੇ ਹੋ, ਜਿਨ੍ਹਾਂ ਕੋਲ ਨਾਮ ਸ਼ਬਦ ਨਹੀਂ ਹੈ, ਉਹ ਇਹ ਕਲਮੇ ਦਾ ਜਾਪ ਕਰ ਸਕਦੀਆਂ ਹੈ ਜੀ। ਸੋ ਹੁਣ ਇੱਥੇ ਕਲਮਾ ਆਪਾਂ ਦੱਸ ਦਈਏ। ਸੋ ਇਹਦੇ ਵਿੱਚ ਅੱਲਾ ਦਾ ਨਾਮ ਆਵੇਗਾ। ਅੱਲਾ, ਮੌਲਾ, ਪਰਮਾਤਮਾ, ਮੁਸਲਮਾਨੀ ਲਾਈਨ ਦੇ ਵਿੱਚ ਅੱਲਾ ਹੀ ਕਹਿ ਕੇ ਪੁਕਾਰਿਆ ਜਾਂਦਾ, ਪੀਰਾਂ ਫਕੀਰਾਂ ਨੂੰ ਅੱਲਾ ਕਹਿ ਕੇ ਯਾਦ ਕੀਤਾ ਜਾਂਦਾ ਹੈ। ਸੋ ਇਸ ਕਰਕੇ ਤੁਸੀਂ ਕਿਸੇ ਵੀ ਪੀਰ ਦੀ ਸੇਵਾ ਕਰਦੇ ਹੋ ਤਾਂ ਇਹ ਕਲਮੇ ਦਾ ਜਾਪ ਕਰਨਾ ਜੀ। ਸੋ ਇਹ ਕਲਮਾ ਕੁਝ ਇਸ ਤਰ੍ਹਾਂ ਹੈ, ਧਿਆਨ ਦੇ ਨਾਲ ਸੁਣਨਾ ਜੀ। ਅੱਲਾਹੂ ਹਮਦਮ ਸਾਮਰੇ ਵਲੀ, ਮੀਆਂ ਮੌਜ ਕਾ ਦਰਿਆ, ਖੋਲ ਰਹਿਮ ਕੀ ਗਲੀ, ਦਰ ਤੇਰੇ ਤੇ ਕੂਕਦਾ ਫਕੀਰ ਜਾਂ ਵਲੀ, ਦੇ ਦਾਤ ਤੇ ਮੁਰਾਦ ਕੁੱਲ ਦੇ ਵਲੀ। ਸੋ ਇੱਕ ਵਾਰ ਫਿਰ ਇੱਥੇ ਰਿਪੀਟ ਕਰ ਦਿੰਨੇ ਆ ਜੀ। ਅੱਲਾਹੂ ਹਮਦਮ ਸਾਮਰੇ ਵਲੀ, ਮੀਆਂ ਮੌਜ ਕਾ ਦਰਿਆ, ਖੋਲ ਰਹਿਮ ਕੀ ਗਲੀ, ਦਰ ਤੇਰੇ ਤੇ ਕੂਕਦਾ ਫਕੀਰ ਜਾਂ ਵਲੀ, ਦੇ ਦਾਤ ਤੇ ਮੁਰਾਦ ਕੁੱਲ ਦੇ ਵਲੀ। ਸੋ ਇਹਦੇ ਵਿੱਚ ਇੱਕ ਅਰਦਾਸ ਦੀ ਤਰ੍ਹਾਂ ਜੋ ਪੈਰਾ ਹੈ ਕਿ ਦੇ ਦਾਤ ਤੇ ਮੁਰਾਦ ਕੁੱਲ ਦੇ ਵਲੀ। ਸੋ ਇਹ ਕੁੱਲ ਦਾ ਵਲੀ ਹੈ। ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ ਤਾਂ ਅਸੀਂ ਦਾਤਾਂ ਮੰਗਦੇ ਹਾਂ। ਸੋ ਜਦੋਂ ਅਸੀਂ ਕਲਮੇ ਦੇ ਰੂਪ ਵਿੱਚ ਸਿਮਰਦੇ ਹਾਂ, ਕਲਮਾ ਪੜ੍ਹਦੇ ਹਾਂ, ਪੀਰ ਅੱਗੇ ਦੋ ਹੱਥ ਅੱਡ ਕੇ ਅਰਦਾਸ ਕਰਦੇ ਹਾਂ, ਕਲਮੇ ਦਾ 4 ਤੋਂ 5 ਵਾਰ ਜਾਪ ਜ਼ਰੂਰ ਕਰਿਆ ਕਰੋ ਜਦੋਂ ਸਵੇਰੇ ਸ਼ਾਮ ਧੂਫ ਬੱਤੀ ਕਰਦੇ ਹੋ, ਸੇਵਾ ਕਰਦੇ ਹੋ। ਤੇ ਖਾਸ ਕਰਕੇ ਵੀਰਵਾਰ ਦਾ ਦਿਨ ਜੋ ਹੈ, ਉਹਨੂੰ ਕਦੇ ਹੱਥੋਂ ਨਾ ਖੁੰਝਾਓ। ਵੀਰਵਾਰ ਦੇ ਦਿਨ ਤਾਕਤ ਵੱਧ ਜਾਂਦੀ ਹੈ, ਪਹਿਰਾ ਵੱਧ ਜਾਂਦਾ ਹੈ। ਉਸ ਦਿਨ ਸੱਚੇ ਦਿਲੋਂ ਕੰਮ ਕਾਰਾਂ ਤੋਂ ਫ੍ਰੀ ਹੋ ਕੇ ਫਿਰ ਤੁਸੀਂ ਇਹ ਸੇਵਾ ਕਰਨੀ ਆ ਤੇ ਮਨ ਨੂੰ ਸ਼ਾਂਤ ਰੱਖ ਕੇ ਕਲਮੇ ਦਾ ਜਾਪ ਕਰੋ, ਤੁਹਾਨੂੰ ਆਪਣੇ ਆਪ ਆਨੰਦ ਆਵੇਗਾ। ਤੁਹਾਨੂੰ ਇਵੇਂ ਮਹਿਸੂਸ ਹੋਵੇਗਾ ਕਿ ਜਿਵੇਂ ਕਿ ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਹੋ ਗਈ ਹੋਵੇ, ਕਿਉਂਕਿ ਜਦੋਂ ਮਨ ਨੂੰ ਚੈਨ ਮਿਲੇ, ਮਨ ਨੂੰ ਸ਼ਾਂਤੀ ਮਿਲੇ, ਤਾਂ ਸਮਝਣਾ ਕਿ ਪਰਮਾਤਮਾ ਦਾ ਪੈਰਾ ਫਿਰਕਾ ਨਾਲ ਹੈ। ਸੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰਿਓ ਜੀ। ਸੋ ਕਾਫੀ ਕਮੈਂਟਾਂ ਸੀ ਜਿਹੜੇ ਕਹਿੰਦੇ ਸੀ ਕਿ ਕਲਮਾ ਦੱਸੋ, ਕੋਈ ਸ਼ਬਦ ਦੱਸੋ ਜੀ। ਸੋ ਇਹ ਕਲਮੇ ਦਾ ਤੁਸੀਂ ਜਾਪ ਆਸਾਨੀ ਦੇ ਨਾਲ ਕਰ ਸਕਦੇ, ਕੋਈ ਔਖਾ ਨਹੀਂ ਹੈ। ਸੋ ਵਿਸ਼ਵਾਸ ਰੱਖ ਕੇ ਕੋਈ ਵੀ ਕਰਮ ਕਰੋ, ਉਹਦਾ ਫਲ ਜ਼ਰੂਰ ਮਿਲਦਾ ਹੈ ਜੀ।